ਹਾਲ ਹੋ ਰਹੀ ਹੈ ਇੱਕ ਮਹਿਲਾ ਸੀਰੀਸ ਐਕਟ ਪੈਨੀ ਵੀ ਹੈ ਨੌਨ ਸਿਕ ਮਹਿਲਾ ਹੈ ਪਰ ਉਹ ਖੁਦ ਬਤਾ ਰਹੀ ਹੈ ਕਿ ਉਹ 1500 ਰੁਪਏ ਮੈਂ ਉਹਨੂੰ ਦਿੱ ਜਾ ਰਹੀ ਹੈ ਇੱਕ ਆਈ ਕਾਰਡ ਦੇ ਸਾਥ ਕਿਸ ਤਰੀਕੇ ਸੇ ਇਹ ਵੀਡੀਓ ਕੋ ਦੇਖ ਰਹੇ ਹੈ ਔਰ ਅਭੀ ਵੀ ਐਸਾ ਵੀਡੀਓ ਦਿੱਲੀ ਮੈਂ ਹੋ ਰਹੀ ਹੈ ਦੇਖੋ ਇਹਦੇ ਬਾਰੇ ਜਿਹੜੀ ਹੈ ਚਾਂਚ ਆ ਅਸੀਂ ਦਿੱਲੀ ਦੀ ਸਰਕਾਰ ਨੂੰ ਕਮਿਸ਼ਰਰ ਆਫ ਪੁਲਿਸ ਨੂੰ ਦਿੱਲੀ ਨੂੰ ਇਹਦੇ ਬਾਰੇ ਨੋਟਿਸ ਜਾਰੀ ਕੀਤਾ ਤੇ ਇਹਦੀ ਪੂਰੀ ਪੜਤਾਲ ਹੋਣੀ ਚਾਹੀਦੀ ਹੈ ਕੌਣ ਬੰਦੇ ਹੈ ਜਿਹੜੇ ਵੇਚ ਰਹੇ ਹੈ ਔਰ ਉਹਦੇ ਪਿੱਛੇ ਭਾਵਨਾ ਕੀ ਹੈ ਸ੍ਰੀ ਸਾਹਿਬ ਜੱਖਰਪਾਨ ਇਹਨੂੰ ਸਿੱਖ ਕਹਿੰਦੇ ਆ ਕਿਰਪਾ ਆਨ ਇਹਦੇ ਨਾਲ ਕਿਰਪਾ ਵਾਲੀ ਦੇ ਪਾਤਰ ਹੈ ਇਹ ਦਿਆ ਵਾਸਤੇ ਹੈਗੀ ਹੈ ਤੇ ਗਰੀਬ ਦੀ ਰੱਖਿਆ ਤੇ ਜਰਵਾਣੇ ਦੀ ਪੱਖਿਆ ਵਾਸਤੇ ਹੈ ਇਹ ਕੋਈ ਸ਼ਾਸਤਰ ਨਹੀਂ ਹੈਗਾ ਤੋਂ ਇਹ ਇਸ ਕਰਕੇ ਜੇਕਰ ਇਹਦਾ ਮਿਸਯੂਜ਼ ਕੀਤਾ ਜਾ ਰਿਹਾ ਜਾਂ ਉਹਦਾ ਪਹਿਨਣ ਦਾ ਤਰੀਕਾ ਠੀਕ ਨਹੀਂ ਤੇ ਉਹਨਾਂ ਦੇ ਖਿਲਾਫ ਕਾਰਵਾਈ ਕਰਨੀ ਬਣਦੀ ਹੈ ਔਰ ਹੋਣੀ ਚਾਹੀਦੀ ਹੈ ਵਾਇਰਲ ਹੋ ਰਹੀ ਹੈ ਇੱਕ ਮਹਿਲਾ ਸ੍ਰੀ ਸਾਹਿਬ ਪੈਣੀ ਹੋਈ ਹੈ ਨੋਨ ਸਿੱਖ ਮਹਿਲਾ ਹੈ ਔਰ ਉਹ ਖੁਦ ਬਤਾ ਰਹੀ ਹੈ ਕਿ ਉਹ 1500 ਰੁਪਏ ਮੈਂਨੂੰ ਦਿੱਜ ਜਾ ਰਹੀ ਹੈ ਇੱਕ ਆਈ ਕਾਰਡ ਦੇ ਸਾਥ ਇਸ ਤਰੀਕੇ ਸੇ ਇਹ ਵੀਡੀਓ ਕੋ ਦੇਖ ਰਹੇ ਹੈ ਔਰ ਅਭੀ ਵੀ ਐਸਾ ਵੀਡੀਓ ਦਿੱਲੀ ਮੈਂਨੋ ਹੋ ਰਹੀ ਹੈ ਦੇਖੋ ਇਹਦੇ ਬਾਰੇ ਜਿਹੜੀ ਹੈ ਧਿਆਨ ਚ ਆਇਆ ਅਸੀਂ ਦਿੱਲੀ ਦੀ ਸਰਕਾਰ ਨੂੰ ਕਮਿਸ਼ਨਰ ਆਫ ਪੁਲਿਸ ਨੂੰ ਦਿੱਲੀ ਨੂੰ ਇਹਦੇ ਬਾਰੇ ਨੋਟਿਸ ਜਾਰੀ ਕੀਤਾ ਤੇ ਇਹਦੀ ਪੂਰੀ ਪੜਤਾਲ ਹੋਣੀ ਚਾਹੀਦੀ ਹੈ ਕੌਣ ਬੰਦੇ ਹੈ ਜਿਹੜੇ ਵੇਚ ਰਹੇ ਹੈ ਔਰ ਉਹਦੇ ਪਿੱਛੇ ਭਾਵਨਾ ਕੀ ਹੈ ਸ੍ਰੀ ਸਾਹਿਬ ਜਾਂ ਕਿਰਪਾਨ ਇਹਨੂੰ ਸਿੱਖ ਕਹਿੰਦੇ ਆ ਕਿਰਪਾ ਔਨ ਇਹਦੇ ਨਾਲ ਕਿਰਪਾ ਵਾਲੀ ਦੇ ਪਾਤਰ ਹੈ ਦਿਆ ਵਾਸਤੇ ਹੈਗੀ ਹੈ ਤੇ ਗਰੀਬ ਦੀ ਰੱਖਿਆ ਤੇ ਜਰਵਾਣੇ ਦੀ ਪੱਖਿਆ ਵਾਸਤੇ ਹੈ ਇਹ ਕੋਈ ਸ਼ਾਸਤਰ ਨਹੀਂ ਹੈਗਾ ਤੋਂ ਇਹ ਇਸ ਕਰਕੇ ਜੇਕਰ ਇਹਦਾ ਮਿਸਯੂਜ਼ ਕੀਤਾ ਜਾ ਰਿਹਾ ਜਾਂ ਉਹਦਾ ਪਹਿਨਣ ਦਾ ਤਰੀਕਾ ਠੀਕ ਨਹੀਂ ਤੇ ਉਹਨਾਂ ਦੇ ਖਿਲਾਫ ਕਾਰਵਾਈ ਕਰਨੀ ਬਣਦੀ ਹੈ ਔਰ ਹੋਣੀ ਚਾਹੀਦੀ ਹੈ ਵਾਇਰਲ ਹੋ ਰਹੀ ਹੈ ਇੱਕ ਮਹਿਲਾ ਸ੍ਰੀ ਸਾਹਿਬ ਪੈਣੀ ਹੋਈ ਹੈ ਨੌਨ ਸਿੱਖ ਮਹਿਲਾ ਹੈ ਔਰ ਉਹ ਖੁਦ ਬਤਾ ਰਹੀ ਹੈ ਕਿ ਉਹ 1500 ਰੁਪਏ ਮੈਂਨੂੰ ਕੋ دی ਜਾ ਰਹੀ ਹੈ ਇੱਕ ਆਈ ਕਾਰਡ ਕੇ ਸਾਥ ਇਸ ਤਰੀਕੇ ਸੇ ਇਹ ਵੀਡੀਓ ਕੋ ਦੇਖ ਰਹੇ ਹੈ ਔਰ ਅਭੀ ਵੀ ਐਸਾ ਵੀਡੀਓ ਦਿੱਲੀ ਮੈਂ ਹੋ ਰਹੀ ਹੈ ਦੇਖੋ ਇਹਦੇ ਬਾਰੇ ਜਿਹੜੀ ਹੈ ਧਿਆਨ ਚ ਆਇਆ ਅਸੀਂ ਦਿੱਲੀ ਦੀ ਸਰਕਾਰ ਨੂੰ ਕਮਿਸ਼ਨਰ ਆਫ ਪੁਲਿਸ ਨੂੰ ਦਿੱਲੀ ਨੂੰ ਇਹਦੇ ਬਾਰੇ ਨੋਟਿਸ ਜਾਰੀ ਕੀਤਾ ਤੇ ਇਹਦੀ ਪੂਰੀ ਪੜਤਾਲ ਹੋਣੀ ਚਾਹੀਦੀ ਹੈ ਕੌਣ ਬੰਦੇ ਹੈ ਜਿਹੜੇ ਵੇਚ ਰਹੇ ਹੈ ਔਰ ਉਹਦੇ ਪਿੱਛੇ ਭਾਵਨਾ ਕੀ ਹੈ ਸ੍ਰੀ ਸਾਹਿਬ ਜਕਰਪਾਣ ਇਨੂੰ ਸਿੱਖ ਕਹਿੰਦੇ ਆ ਕਿਰਪਾ ਆਨ ਇਹਦੇ ਨਾਲ ਕਿਰਪਾ ਵਾਲੀ ਦੇ ਪਾਤਰ ਹੈ ਹਿੱਦਿਆ ਵਾਸਤੇ ਹੈਗੀ ਹੈ ਤੇ ਗਰੀਬ ਦੀ ਰੱਖਿਆ ਤੇ ਜਰਵਾਣੇ ਦੀ ਪੱਖਿਆ ਵਾਸਤੇ ਆ ਇਹ ਕੋਈ ਸ਼ਾਸਤਰ ਨਹੀਂ ਹੈਗਾ ਤੋਂ ਇਹ ਇਸ ਕਰਕੇ ਜੇਕਰ ਇਹਦਾ ਮਿਸਯੂਜ਼ ਕੀਤਾ ਜਾ ਰਿਹਾ ਜਾਂ ਉਹਦਾ ਪਹਿਨਣ ਦਾ ਤਰੀਕਾ ਠੀਕ ਨਹੀਂ ਤੇ ਉਹਨਾਂ ਦੇ ਖਿਲਾਫ ਕਾਰਵਾਈ ਕਰਨੀ ਬਣਦੀ ਹੈ ਔਰ ਹੋਣੀ ਚਾਹੀਦੀ ਹੈ